ਲੁਧਿਆਣਾ ਪੱਛਮੀ 'ਚ ਵਣ ਮਹਾਂਉਤਸਵ ਦੇ ਦੌਰਾਨ ਐਮ.ਐਲ.ਏ ਗੁਰਪ੍ਰੀਤ ਬੱਸੀ ਗੋਗੀ ਦੀ ਅਗਵਾਈ ਹੇਠ ਬੂਟੇ ਲਗਵਾਉਣ ਦੀ ਸ਼ੁਰੂਆਤ ਕੀਤੀ ਗਈ। ਇਸ ਸਮਾਗਮ ਵਿੱਚ ਬਾਗਬਾਨੀ ਵਿਭਾਗ, ਜੰਗਲਾਤ ਵਿਭਾਗ, ਨਗਰ ਨਿਗਮ ਦੇ ਜ਼ੋਨਲ ਕਮਿਸ਼ਨਰ, ਤਹਿਸੀਲਦਾਰ ਅਤੇ ਹੋਰ ਸਾਥੀਆਂ ਨੇ ਮਿਲ ਕੇ ਬੂਟੇ ਲਗਾਏ। ਉਹਨਾਂ ਦਾ ਕਹਿਣਾ ਸੀ ਕਿ ਇਸ ਤਰ੍ਹਾਂ ਦੇ ਪ੍ਰਯਾਸ ਨਾਲ ਪ੍ਰਦੂਸ਼ਣ ਕਾਬੂ ਵਿੱਚ ਰਹੇਗਾ ਤੇ ਵਾਤਾਵਰਣ ਹਰਾ ਭਰਾ ਬਣਿਆ ਰਹੇਗਾ।
ਕਹਿੰਦੇ ਹੁੰਦੇ ਨੇ, ਹਰ ਮਨੁੱਖ ਲਾਵੇ ਇੱਕ ਰੁੱਖ। ਉਸ ਕੜੀ ਦੇ ਤਹਿਤ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਸਾਰੇ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਤੇ ਇੱਕ ਵਧੀਆ ਪੰਜਾਬ, ਜੋ ਐਨਵਾਇਰਮੈਂਟ ਨੂੰ ਅਸੀਂ ਪਿੱਛੇ ਛੁੱਟਦੇ ਜਾ ਰਹੇ ਹਾਂ ਜਿਹਦੇ ਚੋਂ, ਉਸ ਵਿਰਸੇ ਨੂੰ ਅੱਗੇ ਵਧਾਉਣ ਵਾਸਤੇ ਅਸੀਂ ਜਿਹੜੇ ਅੱਜ ਇਹ ਮੁਹਿੰਮ ਸ਼ੁਰੂ ਕੀਤੀ ਮਾਨ ਸਾਹਿਬ ਦੇ ਆਦੇਸ਼ਾਂ ਮੁਤਾਬਕ। ਔਰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ, ਕਿਰਪਾ ਕਰਕੇ ਅਗਰ ਆਪਾਂ ਇੱਕ ਇੱਕ ਬੂਟਾ ਵੀ ਸਾਰੇ ਪਰਿਵਾਰ ਲਾਈਏ, 3 ਕਰੋੜ ਪਰਿਵਾਰ ਆ ਆਪਾਂ, 3 ਕਰੋੜ ਜੇ ਬੂਟਾ ਲੱਗ ਜਵੇ ਪੰਜਾਬ 'ਚ, ਤੇ ਪੰਜਾਬ 'ਚ ਨਾ ਤਾਂ ਦਮਾ ਰਹਿਣਾ, ਨਾ ਖਾਂਸੀ ਰਹਿਣੀ ਆ ਤੇ ਨਾ ਕੋਈ ਬਿਮਾਰੀ ਰਹਿਣੀ ਆ, ਕਿਉਂਕਿ ਇਹ ਕੁਦਰਤ ਦੀ ਦਿੱਤੀ ਹੋਈ ਉਹ ਨਿਆਮਤ ਆ ਜੋ ਸਾਨੂੰ ਆਕਸੀਜਨ ਫ੍ਰੀ ਦਿੰਦੀ ਆ। ਕਰੋਨਾ ਕਾਲ 'ਚ ਅਸੀਂ ਆਕਸੀਜਨ ਖਰੀਦ ਕੇ ਆਪਣੀਆਂ ਕੀਮਤੀ ਜਾਨਾਂ ਬਚਾਈਆਂ, ਉਹ ਆਰਟੀਫਿਸ਼ੀਅਲ ਜਿਹੜੀ ਆਕਸੀਜਨ ਸੀ। ਇਹ ਕੁਦਰਤ ਦੀ ਜੋ ਓਰੀਜਨਲ ਨਿਆਮਤ ਸਾਨੂੰ ਰੱਬ ਨੇ ਦਿੱਤੀ ਆ ਫ੍ਰੀ ਸਾਨੂੰ ਜੀਣ ਵਾਸਤੇ, ਅਗਰ ਆਪਾਂ ਆਪਣੇ ਨੂੰ ਸਾਰਿਆਂ ਨੂੰ ਜ਼ਿੰਦਿਆਂ ਰੱਖਣਾ ਔਰ ਤੰਦਰੁਸਤ ਪੰਜਾਬ ਬਣਾਉਣਾ, ਤਾਂ ਸਾਨੂੰ ਸਾਰਿਆਂ ਨੂੰ ਰੁੱਖ ਲਗਾਉਣੇ ਚਾਹੀਦੇ ਆ। ਔਰ ਇਹ ਰੁੱਖ ਲਗਾ ਕੇ ਛੱਡਣੇ ਨਹੀਂ ਚਾਹੀਦੇ। ਇਹ ਰੁੱਖ ਜਿੱਦਾਂ ਆਪਾਂ ਇੱਕ ਆਪਣੇ ਘਰ 'ਚ ਬੱਚਾ ਨਵਾਂ ਆਉਂਦਾ, ਨਵਾਂ ਜੀ ਆਉਂਦਾ, ਉਸੇ ਤਰੀਕੇ ਨਾਲ ਇਹ ਸਪਿਰਿਟ ਲੈ ਕੇ, ਇਹ ਆਤਮਾ ਦੀ ਆਵਾਜ਼ ਲੈ ਕੇ ਅਸੀਂ ਜੇ ਰੁੱਖ ਲਾਵਾਂਗੇ ਵੀ ਸਾਡਾ ਬੱਚਿਆਂ ਨੂੰ ਅਸੀਂ ਪਾਲਣਾ, ਤੇ ਉਸੇ ਕੜੀ ਦੇ ਤਹਿਤ ਜੇ ਫਿਰ ਇਹ ਬੂਟੇ ਪਲ ਪੁਲ ਕੇ ਤੁਹਾਨੂੰ ਇਹਨਾਂ ਨੇ ਛਾਂ ਦੇਣੀ ਆ, ਤੁਹਾਨੂੰ ਇਹਨਾਂ ਨੇ ਫਲ ਦੇਣੇ ਆ ਔਰ ਤੁਹਾਨੂੰ ਇਹਨਾਂ ਨੇ ਆਕਸੀਜਨ ਦੇਣੀ ਆ। ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਅਪੀਲ ਆ, ਕਿਰਪਾ ਕਰਕੇ ਆਪਾਂ ਰਲ ਕੇ।
ਕੀ ਟੀਚਾ ਪੰਜਾਬ ਸਰਕਾਰ ਦਾ? ਟੀਚਾ ਕੀ ਰੱਖਿਆ, ਕਿੰਨੇ ਰੁੱਖ ਲੱਗਣੇ ਚਾਹੀਦੇ?
ਟੀਚਾ ਗੱਲ ਹੈ ਵੀ ਸਾਰੇ ਆਪੋ ਆਪਣੇ ਹਲਕਿਆਂ 'ਚ ਲੱਗੇ ਨੇ, ਕੋਈ ਲੱਖ, ਮੈਂ ਆਪਣੇ ਹਲਕੇ 'ਚ ਘੱਟੋ ਘੱਟ 50,000 ਤੋਂ ਉੱਤੇ ਲਾ ਚੁੱਕਿਆ ਰੁੱਖ, ਠੀਕ ਹੈ। ਹਰ ਸਾਰੇ ਐਮਐਲਏ, ਮੰਤਰੀ ਸਾਹਿਬਾਨ, ਸਾਡੇ ਮੁੱਖ ਮੰਤਰੀ ਸਾਹਿਬ ਖੁਦ ਲਾ ਰਹੇ ਨੇ, ਹੁਸ਼ਿਆਰਪੁਰ ਦੇ ਵਿੱਚ ਲੱਗੇ ਹੋਏ ਨੇ ਉਹ ਕਰਨ। ਮਤਲਬ ਸਾਡਾ ਇੱਕ ਮੁਹਿੰਮ ਆ ਵੀ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਔਰ ਐਨਵਾਇਰਮੈਂਟ ਵਾਲਾ ਵਧੀਆ ਪੰਜਾਬ ਬਣਾਉਣਾ, ਜਿਹ 'ਚ ਗੁੱਡ ਐਨਵਾਇਰਮੈਂਟ ਹੋਵੇ, ਤੰਦਰੁਸਤ ਪੰਜਾਬ ਬਣਾਉਣਾ। ਉਹਦੇ ਵਾਸਤੇ ਸਾਨੂੰ ਰੁੱਖਾਂ ਦੀ ਸਾਂਭ ਸੰਭਾਲ ਤੇ ਇਹ ਲਾਉਣੇ ਬਹੁਤ ਜ਼ਰੂਰੀ ਨੇ।
ਜਿਹੜਾ ਸਾਡਾ ਪੰਜਾਬ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਐਤਕੀ ਸਾਰੇ ਪੰਜਾਬ ਦੇ ਵਿੱਚ, ਅੱਜ ਮਾਨਯੋਗ ਸੀਐਮ ਸਾਹਿਬ ਵੀ ਹੁਸ਼ਿਆਰਪੁਰ ਦੇ ਵਿੱਚ ਬੂਟੇ ਲਾ ਰਹੇ ਆ। ਉਸੇ ਅਧੀਨ ਅੱਜ ਇੱਥੇ ਮਾਨਯੋਗ ਸਾਡੇ ਸਾਰੇ ਸ਼ਹਿਰ ਦੇ ਐਮਐਲਏ ਸਾਹਿਬ ਆਪਣੇ ਆਪਣੇ ਹਲਕੇ 'ਚ ਬੂਟੇ ਲਗਾ ਰਹੇ ਆ। ਉਹਦੇ ਅਧੀਨ ਹੀ ਮਾਨਯੋਗ ਐਮਐਲਏ ਸ਼੍ਰੀ ਗੁਰਪ੍ਰੀਤ ਗੋਗੀ ਜੀ ਨੇ ਇੱਥੇ ਬੂਟਾ ਲਗਾਇਆ ਵਾ। ਤੇ ਮੈਂ ਜਿਸ ਤਰ੍ਹਾਂ ਅੱਗੇ ਵੀ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਦਾ ਹੁੰਨਾ ਕਿ ਸਾਡਾ ਮੈਕਸਿਮਮ ਜ਼ੋਰ ਲੱਗਦਾ ਹਰ ਸਾਲ ਬੂਟੇ ਵੰਡਤੇ ਜੀ, ਅਸੀਂ ਇੰਨੇ ਬੂਟੇ ਵੰਡਤੇ, ਇੰਨੇ ਬੂਟੇ ਲਾਤੇ।
ਬੂਟੇ ਵੰਡਣਾ, ਬੂਟੇ ਲਾਉਣਾ, ਇਹਨਾਂ ਚੀਜ਼ਾਂ ਨਾਲੋਂ ਬੂਟਾ ਪਾਲਣਾ ਸਭ ਤੋਂ ਜ਼ਿਆਦਾ ਜ਼ਰੂਰੀ ਆ। ਮੈਂ ਕਹਿੰਦਾ ਮੈਂ 100 ਬੂਟਾ ਵੰਡਤਾ ਜੀ ਜਾਂ ਮੈਂ 100 ਬੂਟਾ ਲਾਤਾ ਜੀ, ਪਰ ਉਹਦੇ ਨਾਲੋਂ ਜੇ ਮੈਂ ਇੱਕ ਬੂਟਾ ਪਾਲ ਲਿਆ, ਉਹ ਜ਼ਿਆਦਾ ਇਫੈਕਟਿਵ ਆ। ਤੇ ਮੈਂ ਹੱਥ ਜੋੜ ਕੇ ਸਾਰੇ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਹਰ ਬੰਦਾ ਆਪਦੇ ਘਰ ਦੇ ਬਾਹਰ, ਆਪਦੀ ਦੁਕਾਨ ਦੇ ਬਾਹਰ ਇੱਕ ਦਰਖਤ ਜ਼ਰੂਰ ਲਾਓ। ਜੇ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ, ਆਉਣ ਵਾਲੇ 2-3 ਸਾਲਾਂ ਦੇ ਵਿੱਚ ਲੁਧਿਆਣੇ ਦਾ ਟੈਂਪਰੇਚਰ ਘਟਾਉਣਾ ਚਾਹੁੰਦੇ ਹੋ, ਲੁਧਿਆਣੇ ਦਾ ਪ੍ਰਦੂਸ਼ਣ ਘਟਾਉਣਾ ਚਾਹੁੰਦੇ ਹੋ, ਤਾਂ ਹਰ ਦੁਕਾਨ ਦੇ ਅੱਗੇ, ਹਰ ਮਕਾਨ ਦੇ ਅੱਗੇ ਜਾਂ ਅੰਦਰ ਜਿੰਨੀ ਕੁ ਤੁਹਾਡੀ ਸਮਰੱਥਾ ਹੈਗੀ ਹੈ, ਜੇ ਵੱਡਾ ਮਕਾਨ ਆ ਉੱਥੇ ਤੁਸੀਂ ਇੱਕ ਤੋਂ ਵੱਧ ਲਾ ਸਕਦੇ ਹੋ, ਜੇ ਛੋਟਾ ਤਾਂ ਇੱਕ ਤਾਂ ਜ਼ਰੂਰ ਲਗਾਓ। ਔਰ ਜਿਹੜੇ ਪੌਦੇ ਵੀ ਲਾਓ, ਉਹ ਸਾਡੇ ਪੰਜਾਬ ਦੇ ਦਰਖਤ ਲਾਓ ਔਰ ਮੈਕਸੀਮਮ ਕੋਸ਼ਿਸ਼ ਕਰੋ ਕਿ ਨਿੰਮਾਂ ਲਾਓ। ਤੁਸੀਂ ਦੇਖੋ, ਅੱਜ ਰਾਜਸਥਾਨ 'ਚ ਚਲ ਜਾਓ, ਮੈਂ ਪਰਸੋਂ ਇੱਕ ਤੁਹਾਡੇ 'ਚ ਨਿਊਜ਼ ਪੜ੍ਹਦਾ ਸੀ, ਚਿੱਤੌੜਗੜ੍ਹ ਦਾ ਇੱਕ ਪਿੰਡ ਆ, ਉਹਨਾਂ ਨੇ ਆਪਣੇ ਪਿੰਡ 'ਚ ਇਹ ਲਾਜ਼ਮੀ ਕਰਤਾ ਵੀ ਜਿਹੜਾ ਵੀ ਬੰਦਾ ਕੋਈ ਘਰ ਬਣਾਊਗਾ, ਉਹ ਆਪਦੇ ਘਰ 'ਚ ਪਹਿਲਾਂ ਇੱਕ ਨਿੰਮ ਜ਼ਰੂਰ ਲਾਊਗਾ। ਠੀਕ ਹੈ ਜੀ। ਇਸ ਕਰਕੇ ਪਿੱਪਲ ਤੋਂ ਬਾਅਦ ਇੱਕ ਨਿੰਮ ਆ ਜਿਹੜੀ 80% ਆਕਸੀਜਨ ਦਿੰਦੀ ਆ, 100% ਕਾਰਬਨ ਸੋਖ ਕੇ। ਤੇ ਇਸ ਕਰਕੇ ਮੈਂ ਲੁਧਿਆਣਾ ਵਾਸੀਆਂ ਨੂੰ ਬੇਨਤੀ ਕਰਦਾ ਵੀ ਆਪਣੀ ਆਉਣ ਵਾਲੀ ਜਨਰੇਸ਼ਨ ਦੇ ਭਲੇ ਲਈ, ਆਪਦੀ ਜ਼ਿੰਦਗੀਆਂ ਲਈ, ਬਿਮਾਰੀਆਂ ਤੋਂ ਬਚਣ ਲਈ ਹਰ ਬੰਦਾ ਦਰਖਤ ਲਾਵੇ ਔਰ ਉਹਨੂੰ ਪਾਲੇ।